ਇਹ ਮੁੰਡਾ ਆਪਣੀ ਇਸ ਘਰ ਵਾਲੀ ਨੂੰ ਛੱਡ ਕੇ ਬਾਹਰ ਵਾਲੀ ਦੇ ਨਾਲ ਹੋਟਲ ਦੇ ਕਮਰੇ ਵਿੱਚ ਪਿਆਰ ਦੀਆਂ ਪਿੰਗਾ ਪਾ ਰਿਹਾ ਸੀ। ਇਸੇ ਦੌਰਾਨ ਹੀ ਪਿਆਰ ਬਾਰੇ ਵੀਡੀਓ ਕਾਲ ਕਰਕੇ ਆਪਣੀ ਘਰ ਵਾਲੀ ਨੂੰ ਵੀ ਦੱਸ ਰਿਹਾ ਸੀ। ਜਿਸ ਤੋਂ ਬਾਅਦ ਤੱਤੀ ਹੋਈ ਘਰ ਵਾਲੀ ਕਾਲ ਰਾਹੀਂ ਦੋਵਾਂ ਦੀ ਨਗਨ ਅਵਸਥਾ ਵਾਲਾ ਸਕਰੀਨਸ਼ਾਟ ਲੈ ਕੇ ਮੌਕੇ ਤੇ ਹੋਟਲ ਪਹੁੰਚ ਜਾਂਦੀ ਹੈ ਤੇ ਫਿਰ ਕੁੜੀ ਨੂੰ ਜੁੰਡਿਆਂ ਤੋਂ ਅਤੇ ਮੁੰਡੇ ਨੂੰ ਗੁਲਾਮੇ ਤੋਂ ਫੜ ਕੇ ਇਹਨਾਂ ਦੇ ਪਿਆਰ ਦੀ ਪਿੰਗ ਨੂੰ ਚਿਪੇੜਾਂ ਵਾਲੇ ਹੁਲਾਰੇ ਵੀ ਦਿੰਦੀ ਹੈ ਜਿਸ ਤੋਂ ਬਾਅਦ ਦੋਵਾਂ ਦੇ ਨਿਕਲਦੇ ਜਲੂਸ ਨੂੰ ਦੇਖਣ ਲਈ ਅੰਮ੍ਰਿਤਸਰ ਦੇ ਇੱਕ ਬਾਜ਼ਾਰ 'ਚ ਲੋਕਾਂ ਦੀ ਭੀੜ ਇਕੱਠੀ ਹੋ ਗਈ ਅੱਗੇ ਫਿਰ ਦੇਖਣ ਵਾਲਾ ਸੀਨ ਬਣਿਆ ਹਾਂਜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ 'ਚ ਤੁਸੀਂ ਇੱਕ ਵਿਅਕਤੀ ਦੀ ਕੁੱਟਮਾਰ ਕਰਦੇ ਪਏ ਜੇ ਕੀ ਮਾਮਲਾ ਹੈ ਕਿਉਂ ਉਸਨੂੰ ਕੁੱਟਮਾਰ ਕਰ ਰਹੇ ਹੋ ਮਾਮਲਾ ਇਹ ਹੈ ਕਿ ਉਹ ਮੇਰਾ ਹਸਬੰਡ ਹੈ ਤੇ ਉਹ ਮੈਨੂੰ ਵੀਡੀਓ ਕਾਲ ਕਰ ਰਿਹਾ ਸੀ ਤੇ ਵੀਡੀਓ ਕਾਲ ਕਰਕੇ ਤੇ ਮੈਨੂੰ ਕਹ ਰਿਆ ਸੀ ਵੜਲਾ ਚੋਮ ਮੇਰਾ ਫੜਨਾ ਉਸ ਤੋਂ ਬਾਅਦ ਮੈਂ ਗਈ ਉਹਨੂੰ ਦੇਖਿਆ ਕਿਸੇ ਜਨਾਨੀ ਨਾਲ ਮਤਲਬ ਹੋਟਲ ਦੇ ਵਿੱਚ ਸ਼ਰੀਆ ਮਤਲਬ ਸਭ ਕੁਝ ਚੱਲ ਰਿਆ ਸੀ ਤੇ ਪਕੜ ਕੇ ਮੈਂ ਫਿਰ ਉਹਨੂੰ ਦੋ ਚਾਰ ਲਾਈਆਂ ਵੀ ਸਭ ਕੁਝ ਹੋਇਆ ਤੇ ਮੈਂ ਮਤਲਬ ਥਾਣਾ ਮੁਹੰਗਮਪੁਰੇ ਕੰਪਲੇਂਟ ਵੀ ਪਾਈ ਤੇ ਉਸ ਤੋਂ ਅੱਗੇ ਮਤਲਬ バス80 ਜਿਹੜੀ ਜਾਣੀ ਸੀ ਅਸੀਂ ਉੱਥੇ ਉੱਥੇ ਕੰਪਲੇਂਟ ਪਾਈ ਪਰ ਮੇਰੀ ਉੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੁਣਵਾਈ ਨਹੀਂ ਹੋਈ 751 ਦਾ ਮੈਨੂੰ ਕਿਹਾ ਗਿਆ ਪਰ 751 ਉਸਤੇ ਨਹੀਂ ਹੋਈ ਪਰ 751 ਜੋ ਉਹਨੇ ਗਲਤੀ ਕੀਤੀ ਹੈ ਇਸੀ ਸਜ਼ਾ ਤੇ ਇਸ ਤੋਂ ਵੀ ਭਾਰੀ ਮਿਲਣੀ ਚਾਹੀਦੀ ਆ ਪਰ ਫਿਰ ਵੀ ਉਹ 751 ਕਹਿ ਕੇ ਵੀ ਉਹ 751 ਵੀ ਇੱਕ ਛੋਟਾ ਜਿਹਾ ਕੇਸ ਪਾ ਕੇ ਵੀ ਉਸਤੇ ਨਹੀਂ ਕੀਤੀ ਗਈ ਅਸੀਂ ਕਦਮ ਪੁਲਿਸ ਦੇ ਹਵਾਲੇ ਕੀਤਾ ਸਰ ਮੈਂ ਉਸ ਦਿਨ ਰਾਤ ਨੂੰ ਹੀ 19 ਤਰੀਕ ਦੀ ਰਾਤ ਨੂੰ ਹੀ ਉਹਨਾਂ ਨੂੰ ਮਤਲਬ 8:30 9 ਵਜੇ ਫੜਾਇਆ ਫਿਰ ਉਸ ਤੋਂ ਬਾਅਦ ਫਿਰ ਅਸੀਂ ਪੁਲਿਸ ਚੌਕੀ 12 1 ਵਜੇ ਬੱਸ ਢੱਡੇ ਪੁਲਿਸ ਚੌਕੀ ਲੈ ਕੇ ਗਈ ਮੈਂ ਉਸੇ ਟਾਈਮ ਹੀ ਲੇਡਿਸ ਨੂੰ ਛੱਡ ਦਿੱਤਾ ਗਿਆ ਬਾਕੀ ਮਤਲਬ ਸਵੇਰੇ ਉਸ ਸਾਧਵੀ ਨੂੰ ਛੱਡਿਆ ਗਿਆ ਮੇਰੇ ਹਸਬੰਦ ਨੂੰ ਕੀ ਕਾਰਨ ਕੀ ਹੈ ਕਿ ਉਹ ਹੁਣ ਕਿਸੇ ਹੋਰ ਔਰਤ ਦੇ ਨਾਲ ਘੁੰਮ ਰਿਹਾ ਤੁਹਾਨੂੰ ਨਹੀਂ ਅਪਣਾ ਰਹੇ ਕੀ ਕਾਰਨ ਕਾਰਨ ਇਹ ਕਿ ਜੀਜਾ ਜਿਹੜਾ ਉਸ ਦਾ ਉਸ ਦੀ ਗਲਤ ਅੱਖ ਮੇਰੇ ਤੇ ਆ ਉਹ ਲੜਾਈਆਂ ਲਵਾਉਂਦਾ ਵੀ ਵਾਸੇ ਇਹਨਾਂ ਦੋਵਾਂ ਦੇ ਵਿੱਚ ਲੜਾਈਆਂ ਪਈਆਂ ਰਹਿਣ ਤੇ ਇਸ ਘਰ ਚੋਂ ਬਾਹਰ ਨਿਕਲ ਜਾਵੇ ਉਸ ਦੀ ਜਗ੍ਹਾ ਤੇ ਮੈਂ ਹੀ ਆ ਸਕਾਂ ਇਹ ਹੁਣ ਗਲਤ ਨਾਮਸ਼ਨਾ ਵਾਰਕਟਾਉਂਦੇ ਕੋਲ ਕਰਾਉਂਦਾ ਪਿਆ ਜਿਸ ਤਰ੍ਹਾਂ ਜਨਾਨੀ ਦੇ ਦਿਲ ਨੂੰ ਠੇਸ ਪਹੁੰਚੇ ਇਹ ਇਹੀ ਹਰਕਤ ਰਹਿ ਗਈ ਸੀ ਜਿਹੜੀ ਬਾਕੀ ਜਿਹੜੀ ਕਿ ਮੇਰੇ ਮਨ ਨੂੰ ਠੇਸ ਪਹੁੰਚੇ ਤੇ ਮੈਂ ਉਹਨੂੰ ਛੱਡ ਦਵਾਂ ਤੇ ਉਹਨ ਦੀ ਜਗ੍ਹਾ ਤੇ ਇਹ ਆਪ ਇਸ ਦਾ ਜੀਜਾ ਜੋ ਹੈਪੀ ਵੇਰ ਕੇ ਰਹਿੰਦਾ ਵਾਂ ਇਸ ਦਾ ਮੇਰੇ ਹਸਬੰਦ ਦਾ ਜੀਜਾ ਉਹ ਸਭ ਕੁਝ ਕਰਵਾ ਰਿਹਾ ਹੁਣ ਕੀ ਮੰਗਤੀ ਕਰਦੇ ਜੀ ਤੁਸੀਂ ਮੰਗੇ ਆ ਵੀ ਜੋ ਬਲਵਿੰਦਰ ਸਿੰਘ ਬੰਟੀ ਆ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰੇ ਸਾਹਮਣੇ ਤਾਂ ਪਰਚਾ ਪੈਣਾ ਚਾਹੀਦਾ ਵਾ ਵੀ ਐਸਾ ਮੈਨੂੰ ਗਲਤ ਉਹਨੇ ਮੇਰੇ ਨਾਲ ਇਹ ਕੀਤਾ ਵੈ ਮੇਰੇ ਦਿਲ ਔਰ ਦਿਮਾਗ ਨੂੰ ਠੇਸ ਪੰਚਾਈ ਆ ਔਰ ਜੀਜੇ ਦੀ ਵੀ ਜੋ ਜੀਜਾ ਕਰ ਰਿਆ ਵੈ ਭੈਣ ਕਰ ਰਹੀ ਆ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਪੁਲਿਸ ਕੀ ਕਹਿੰਦੀ ਹੈ ਪੁਲਿਸ ਪਹਿਲਾਂ ਕਹਿੰਦੀ 752 ਮਤਲਬ ਪਈ ਆ ਤੇ ਜਦੋਂ ਮੈਂ ਕ੍ਰਾਈਮ ਡਾਇਰੀ ਵਿੱਚ ਦੇਖਿਆ ਕੋਈ 752 ਨਹੀਂ ਪਈ ਕੁਝ ਵੀ ਨਹੀਂ ਪਿਆ ਤੇ ਜੇ ਮੈਂ ਆਪ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ ਕੋਈ ਮੈਨੂੰ ਪੜਾਇਆ ਨਹੀਂ ਗਿਆ ਦੋਰੋ ਦਿਖਾਤਾ ਗਿਆ 752 ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਵੀ ਹੋ ਕੀ ਰਿਹਾ ਵਾ ਕੋਸ਼ ਰਿਆਮ ਤੁਰਿਆ ਫਿਰਦਾ ਬੁਜਾਰਾਂ ਵਿੱਚ ਜਿਸ ਨੇ ਗਲਤ ਕਾਰਕਤ ਕੀਤੀ ਹੈ ਉਸ ਨੂੰ ਅਧਿਕਾਰੀਆਂ ਨੂੰ ਮਿਲਿਆ ਜਾਵੇਗਾ ਹਾਂਜੀ ਇਸ ਮੌਕੇ ਪੀੜਤ ਘਰਵਾਲੀ ਨੇ ਸਾਰੀ ਘਟਨਾ ਬਾਰੇ ਦੱਸਦੇ ਹੋਏ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰ ਦਿੱਤੇ ਘਰਵਾਲੀ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੈ ਜਿਸ ਦੇ ਚੱਲਦੇ ਉਸ ਨੇ ਹੋਰ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਥੱਕੀ ਗਈ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ